ਬਹੁਤ ਸਾਰੇ ਲੋਕਾਂ ਦੀ ਇਹ ਸਮੱਸਿਆ ਹੈ ਗੋਇਲ ਸਾਹਿਬ ਕਿ ਉਹਨਾਂ ਦਾ Cholesterol ਬਹੁਤ ਜ਼ਿਆਦਾ ਵੱਧ ਜਾਂਦਾ ਹੈ। ਕਹਿੰਦੇ ਵੀ ਜੇ ਕਿਸੇ ਸਮਾਗਮ ਤੇ, ਪਾਠ ਦੇ ਭੋਗ ਤੇ ਬੈਠੇ ਆ, ਨੰਦਾਂ ਤੇ ਬੈਠੇ ਆ, ਅੱਜ ਕੱਲ੍ਹ ਇਹ ਵੀ ਹੋ ਗਿਆ ਕਿ ਲੱਤਾਂ ਸੌ ਜਾਂਦੀਆਂ, ਉੱਠਿਆ ਨਹੀਂ ਜਾਂਦਾ ਉਹਨਾਂ ਦੇ ਕੋਲੋਂ, ਔਰ ਇਹਦਾ ਅਸਰ ਜਿਹੜਾ ਉਹਨਾਂ ਦੀ ਮਰਦਾਨਾ ਤਾਕਤ ਤੇ ਵੀ ਬਹੁਤ ਜ਼ਿਆਦਾ ਪੈਂਦਾ ਹੈ। ਲੋਕ ਇਹ ਕਹਿੰਦੇ ਨੇ ਅਕਸਰ ਕਿ Cholesterol ਵਧੇ ਤੋਂ ਬਾਅਦ ਉਹਨਾਂ ਦੀ ਸੈਕਸ਼ੂਅਲ ਪਾਵਰ ਬਹੁਤ ਜ਼ਿਆਦਾ ਘਟ ਗਈ।
ਘਟ ਜਾਂਦੀ।
ਇਹ ਫੈਕਟ ਹੈਗਾ ਔਰ ਇਹਦੇ ਵਜ੍ਹਾ ਕੀ ਮੰਨਦੇ ਹੋ ਤੁਸੀਂ?
ਇਹ ਦੋਨਾਂ 'ਚ ਹੀ ਪੈਂਦਾ ਜੀ, ਇਹ ਲੇਡੀ ਨੂੰ ਵੀ ਪੈਂਦਾ, ਕਿਉਂਕਿ ਜਦੋਂ Cholesterol ਇਨਕਰੀਜ਼ ਹੁੰਦਾ ਜਾਂ ਟ੍ਰਾਈਗਲਿਸਰਾਈਡ ਇਨਕਰੀਜ਼ ਹੁੰਦਾ, ਵੱਧ ਜਾਂਦਾ, ਤਾਂ ਸਾਡੀ ਜਿਹੜੀ ਬਰੀਕ ਵੇਨਸ ਨੇ ਬਾਡੀ ਦੀਆਂ, ਨਾੜਾਂ, ਨਸਾਂ, ਕਿਉਂਕਿ ਹੁਣ 72,000 ਨਾੜੀਆਂ ਦਾ ਸਿਸਟਮ ਹੈ ਬਾਡੀ ਦੇ ਅੰਦਰ, ਬ੍ਰੇਨ ਦੇ ਵਿੱਚ ਨੇ ਤੇ ਨਾਭੀ ਨਾਲ ਜੁੜੀਆਂ ਹੋਈਆਂ ਨੇ। ਤੇ ਇਹਦਾ ਕੀ ਆ ਕਿ ਜਦੋਂ ਹੁਣ ਹੱਥ ਪੈਰ ਸੌਂਦੇ ਨੇ ਤਾਂ it means blood circulation ਰੁਕਿਆ। ਤੇ ਸਾਡੇ ਲਿੰਗ ਦੇ ਵਿੱਚ ਵੀ ਉਹੀ ਹੈ, ਔਰਤ ਦੇ ਪ੍ਰਜਨਨ ਅੰਗ ਦੇ ਵਿੱਚ ਵੀ ਉਹੀ ਨਰਵ ਸਿਸਟਮ ਹੈ। ਜਦੋਂ ਤੁਸੀਂ ਹੁਣ ਕੋਈ ਵੀ ਇਦਾਂ ਦਾ ਰੋਮਾਂਸ ਦਾ ਸਿਸਟਮ ਖੜਾ ਹੁੰਦਾ ਜਦੋਂ ਦੋਨਾਂ ਦੇ ਵਿੱਚ ਆਪਸ 'ਚ, ਤਾਂ ਪੂਰੇ ਆਰਗਨਸ ਜਿਹੜੇ ਨੇ ਡਿਵੈਲਪ ਹੋ ਜਾਂਦੇ ਨੇ। ਤਾਂ ਉਹ ਚੀਜ਼ ਅੰਦਰੋਂ Blood ਦਾ ਫਲੋ ਹੈ ਕਿ ਬਾਡੀ ਹੀਟ ਅਪ ਹੋ ਜਾਂਦੀ ਹੈ, ਹੈ ਕੁਝ ਵੀ ਨਹੀਂ, ਬਲੱਡ ਦਾ ਫਲੋ।
Blood ਦਾ flow ਹੀ ਆ ਉਹ basically।
ਤੇ ਉਹ ਜਿਹੜਾ ਫਲੋ ਰੁਕਦਾ, ਉਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਘਰੇਲੂ, ਮੈਂ ਦੱਸ ਦਿੰਦਾ, ਜਿਹੜੇ ਲੋਕ ਕਰ ਸਕਦੇ ਨੇ ਜ਼ਰੂਰ ਕਰਿਆ ਕਰੋ। ਇੱਕ ਤਾਂ ਗਾਜਰ ਦਾ ਜੂਸ, ਇਹਨੂੰ ਬਹੁਤ ਰਿਜ਼ਲਟ ਹੈ ਗਾਜਰ ਦੇ ਜੂਸ ਦਾ, ਲੈਣਾ ਚਾਹੀਦਾ ਨਰਵ ਸਿਸਟਮ ਵਾਸਤੇ। ਅਨਾਰ ਦਾ ਜੂਸ, ਅਨਾਰ ਖਾਣਾ ਵੀ ਚਾਹੀਦਾ ਸਵੇਰੇ ਖਾਲੀ ਪੇਟ, ਜੂਸ ਵੀ ਲੈ ਲੈਣਾ ਚਾਹੀਦਾ।